ਮੈਂ ਸ਼ਾਂਤ ਹੋ ਜਾ, ਸ਼ਾਂਤ।
ਵੀ ਗਿਆ ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ?
ਜਾਣਾ, ਚੱਲ ਉੱਠ ਖੜ ਕੇ ਚੱਲ ਚੱਲ ਆ ਜਾ।
ਹਾਏ। ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ।
ਕੋਈ ਨਹੀਂ ਬੇਬੇ। ਮੈਂ ਸ਼ਾਂਤ ਹੋ ਜਾ, ਸ਼ਾਂਤ।
ਬੇਟੇ, ਕੀ ਨਾਮ ਆ ਤੁਹਾਡਾ ਤੇ ਕੀ ਮਸਲਾ ਜੀ?
ਸਰ, ਮੇਰਾ ਨਾਮ ਗਗਨਦੀਪ। ਸਰ, ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਬੇਟਾ ਸਹਿਜਵੀਰ ਨੌਂ ਸਾਲ ਦਾ ਤੇ ਮੇਰੇ ਹਸਬੈਂਡ ਦੀ ਚਾਰ ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ bank ਦਾ loan ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਤੇ ਅੱਜ bank ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨੇ ਨਾਲ ਲਿਆ ਤੇ ਹੁਣ bank ਵਾਲੇ ਸਾਨੂੰ ਕੋ ਸਾਨੂੰ ਬਾਹਰ ਕਰ ਦਿੱਤਾ। ਮੈਂ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਨੂੰ ਜਾਵਾਂ?
ਪਹਿਲਾਂ ਕੋਈ ਆਏ ਨੋਟਿਸ ਤੁਹਾਨੂੰ?
ਮੈਂ ਸਭ ਪੇ ਕੰਮ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ। ਮੈਂ, ਮੇਰਾ ਬੱਚਾ ਤੇ ਮੇਰੇ ਮਦਰ ਇਨ ਲਾ ਨੇ ਦੋਨੋਂ।
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਹੈ?
ਨਹੀਂ ਨਹੀਂ।
ਕਿਹੜੇ bank ਦੇ ਮੁਲਾਜ਼ਮ ਆਏ ਆ?
ਯੂਨੀਅਨ bank ਆਫ ਇੰਡੀਆ ਦੇ।
ਤੇ ਕਿੰਨਾ ਕਰਜ਼ਾ ਦੱਸਦੇ ਆ?
ਸਰ, ਦਸ ਲੱਖ ਸੀਗਾ ਤੇ ਹੁਣ ਸੋਲਾਂ ਲੱਖ ਇਹਨਾਂ ਨੇ ਕੀਤਾ।
ਕਿ- ਕਿੰਨੀ ਆ ਤੁਹਾਡੀ ਕੋਠੀ, ਕਿੰਨੇ ਥਾਂ 'ਚ ਆ?
ਸਰ, ਨੌ ਸਾਢੇ ਨੌ ਮਰਲੇ ਚ।
ਕੀ ਮੰਗ ਕਰਦੇ ਤੁਸੀਂ?
ਪਲੀਜ਼ ਸਰ, ਮੈਨੂੰ ਇਨਸਾਫ ਦੇ ਕਿ ਇਹ ਕਰਜ਼ਾ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀ ਆ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਮੁੰਡਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ?
ਕੀ ਨਾਂ ਜੇ ਤੁਹਾਡਾ ਤੇ ਕੀ ਗੱਲ ਹੋਈ ਆ?
ਹਾਏ ਰੱਬਾ, ਮੈਂ ਮਰ ਜਾਣਾ ਈ, ਮੈਨੂੰ ਕੋਈ ਗੱਲ ਨਹੀਂ ਆਉਂਦੀ।
ਹਾਂਜੀ।
ਹਾਏ ਮੈਂ ਕੀ ਕਰਾਂ? ਹਾਏ ਮੈਂ ਮਰ ਗਈ।
ਤੁਹਾਡਾ ਛੋਟਾ ਜਿਹਾ ਪੋਤਰਾ ਵਾ, ਤੁਹਾਡੀ ਨੂੰਹ ਵਾ, ਕੀ- ਕੀ ਬਣੇਗਾ ਉਹਦਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਏ ਬੀਬੀਏ,
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਤੁਸੀਂ?
ਹਾਏ ਬੱਚਾ ਮੈਂ ਸਾਂਭਣਾ ਏ, ਬੱਚੇ ਨਾਲ ਮੈਂ ਰਹਿਣਾ ਏ। ਮੈਨੂੰ ਜਾਣ ਕੇ ਡਈ ਏ ਕਿ ਖੜਨਾ। ਮੇਰਾ ਬੱਚਾ ਮੈਨੂੰ ਮਿਲ ਦਵੇ, ਮੇਰਾ ਬੱਚਾ, ਮੇਰੇ ਪੁੱਤ ਦਾ ਪੁੱਤ ਮੈਨੂੰ ਮਿਲ ਦਵੇ। ਹਾਏ ਮੈਂ ਕਿੱਥੇ ਜਾਊਂਗੀ? ਮੈਨੂੰ ਮਿਲ ਦਵੇ ਮੇਰਾ ਪੋਤਰਾ।
ਹਾਏ, ਮੇਰਾ ਪੋਤਰਾ ਹੀ ਮੈਨੂੰ ਮਿਲ ਪਵੇ।
ਕੋਈ ਕੋਸ਼ਿਸ਼ ਕੀਤੀ ਤੁਸੀਂ ਕਿ ਰਿਸ਼ਤੇਦਾਰ ਨੂੰ ਮਿਲ ਕੇ ਕੋਈ ਪੈਸੇ ਇਹਨਾਂ ਦੇ ਲਾਉਣ ਦੀ bank ਦੇ ਥੋੜ੍ਹੇ ਥੋੜ੍ਹੇ?
ਕਹਿੰਦੀ ਮੈਂ ਨਹੀਂ ਮਿਲਦਾ। ਮੈਂ ਕਿਤੇ ਨਹੀਂ ਜਾਣਾ, ਮੈਂ ਹੁਣ ਕਿਤੇ ਗੁਆਂਢੀਆਂ ਘਰ ਰਹਿ ਪੈਣਾ ਵਾ। ਮੈਂ ਕਿੱਥੇ ਜਾਣਾ ਵਾ? ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ। ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ, ਮੈਂ ਕਿੱਥੇ ਜਾਵਾਂ ਹੁਣ?
ਇਹ ਕੋਠੀ ਦੇ ਨਾਲ loan ਹੀ bank ਤੋਂ ਲਿਆ ਇਹਨਾਂ ਨੇ, ਹਾਊਸਿੰਗ loan ਲਿਆ ਸੀ। loan ਲੈ ਕੇ ਪਲਾਟ ਤੇ ਕੋਠੀ ਬਣਾਈ ਆ। ਉਹ bank ਦੇ ਨੇ ਅਦਾ ਨਹੀਂ ਕੀਤੇ ਤੇ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਆਰਡਰ ਹੋਏ ਸੀ ਪੋਜੈਸ਼ਨ ਲੈਣ ਦੇ bank ਵਾਲਿਆਂ ਨੂੰ। ਇਹ ਆਰਡਰ ਹੋਏ ਆ ਅਠਾਰਾਂ ਤਿੰਨ ਦੋ ਹਜ਼ਾਰ ਚੌਵੀ ਦੇ, ਛੇ ਮਹੀਨੇ ਹੋ ਗਏ ਆ ਉਹ ਆਰਡਰ ਨੂੰ ਤੇ ਉਹਨਾਂ ਨੇ bank ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ। ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ।
ਕਿੰਨੇ ਲਿਆ ਸੀ bank ਤੋਂ ਕਰਜ਼ਾ, ਕਿੰਨੇ ਲਿਆ ਸੀ?
ਇਹਨਾਂ ਦੇ ਆ ਜਿਹੜੇ ਪਰਿਵਾਰਕ ਮੈਂਬਰਾਂ ਨੇ।
ਉਹਨਾਂ ਦਾ ਕਿਹੜੇ ਪਰਿਵਾਰਕ ਮੈਂਬਰ? ਉਹ ਤੇ ਇਸ ਦੁਨੀਆ ਦੇ ਇਸ ਟਾਈਮ ਤੇ ਨਹੀਂ ਰਹੇ।
ਉਹ ਤਾਂ ਨਹੀਂ ਆ, ਪਲਾਟ ਦੇ ਇਹੀ ਹੈ ਨਾ। ਤੇ ਗਗਨਦੀਪ ਕੌਰ ਹੈ ਲੀਗਲ ਏਅਰ, ਉਹਦੇ ਵਾਈਫ ਲੇਟ ਉਹ ਜਗਦੀਪ ਸਿੰਘ ਦੇ, ਤੇ ਬਾਹਰੋਂ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ।
ਟੋਟਲ ਕਿੰਨੀ ਅਮਾਉਂਟ ਹੈ ਇਸ bank ਆਪਣੇ ਕੋਠੀ ਦੀ?
bank ਵਾਲੇ ਦੱਸਦੇ ਸਾਢੇ ਸੋਲਾਂ ਲੱਖ ਰੁਪਈਆ ਇਸ ਵੇਲੇ ਪੈਂਡਿੰਗ ਹੈ ਜੀ ਇਹਨਾਂ ਦੇ।
ਠੀਕ। ਤੇ ਇਹ ਹੁਣ ਪਰਿਵਾਰ ਕਿੱਥੇ ਜਾਊਗਾ ਜੀ? ਇੱਕ ਬਿਰਧ ਔਰਤ ਹੈਗੀ ਆ, ਇੱਕ ਬੱਚਾ ਵਾ ਇੱਕ, ਇਹ ਕਿੱਥੇ ਜਾਣਗੇ ਜੀ ਇਹ ਕੋਈ?
ਇਹ ਤਾਂ ਵੇਖੋ ਜੀ, ਇਹਨਾਂ ਨੂੰ ਨੋਟਿਸ ਦਿੱਤਾ, ਇੰਨੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ। ਇਹ ਪ੍ਰੋਪਰ ਕਾਰਵਾਈ ਹੋਣ ਤੇ ਬਾਵਜੂਦ ਛੇ ਮਹੀਨੇ ਹੋ ਗਏ ਆ ਤੇ ਛੇ ਮਹੀਨੇ ਦਾ ਟਾਈਮ ਇਹਨਾਂ ਕੋਲ ਹੈਗਾ ਹੀ, bank ਨਾਲ ਸੈਟਲਮੈਂਟ ਕਰ ਲੈਂਦੇ, ਪੈਸੇ ਦੇ ਦਿੰਦੇ ਤੇ ਇਹਨਾਂ ਦੀ ਐਡਜਸਟਮੈਂਟ ਹੋ ਜਾਣੀ ਸੀ।